ਬੋਲੀ ਦੇ ਨਾਲ ਬੋਲੀ ਜੋੜ ਕੇ ਨਾਨਕਿਆਂ ਨੇ ਨੱਚਣਾ ਵੇੜਾ ਨਾਨਕਿਆਂ ਦਾ, ਉੜੀ ਮਾਰ ਕੇ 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 ਨੱਚਣਾ ਵੇੜਾ ਨਾਨਕਿਆਂ ਦਾ। ਚੂੜੀਆਂ ਗੋਰੇ ਬਾਹਾਂ ਦੇ ਵਿੱਚ ਸਜਣ ਚੂੜੀਆਂ, ਗੋਰੇ ਪੈਰਾਂ ਵਿੱਚ ਨੀ ਪੰਜੇਬ ਛੱਡ ਕੇ ਮਾਮੀ ਨੱਚਦੀ ਗਿੱਧੇ ਦੇ ਵਿੱਚ ਨਾਗ ਬਣ ਕੇ, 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 ਮਾਮੀ ਨੱਚਦੀ ਗਿੱਧੇ ਦੇ ਵਿੱਚ ਨਾਗ।
ਤੇਰੀ ਗੁੱਤ ਨੀ ਜ਼ਹਿਰੀਲਾ ਤੇਰਾ ਸੱਪ ਨੀ, ਉਹ ਜੱਗ ਮਾਰਦੇ ਤੇ ਟੱਪ ਟੱਪ ਨੀ, ਉਹ ਤੇਰੀ ਗੁੱਤਨੀ ਜ਼ਹਿਰੀਲਾ ਕਾਲਾ ਸੱਪ ਨੀ, ਡੰਗ ਮਾਰਦਾ ਦਿਲਾਂ ਤੇ ਟੱਪ ਟੱਪ ਨੀ। ਉਹ ਕਈਆਂ ਮੰਤਰ ਚਲਾਏ, ਉਹ ਤੇਰੇ ਕੀਲ ਨੂੰ ਬਿਠਾਏ, ਉਹ ਕਈਆਂ ਮੰਤਰ ਚਲਾਏ, ਤੇਰੇ ਕੀਲ ਨੂੰ ਬਿਠਾਏ, ਇਹਨੂੰ ਸਾਂਭ ਕੇ ਪਟਾਈ ਵਿੱਚ ਰੱਖਨੀ ਰੱਖਨੀ, ਤੇਰੀ ਗੁੱਤਨੀ ਜ਼ਹਿਰੀਲਾ ਕਾਲਾ ਸੱਪ ਨੀ।
ਸਤਿ ਸ੍ਰੀ ਅਕਾਲ ਜੀ। ਆਪਣਾ ਪੰਜਾਬੀ ਸੱਭਿਆਚਾਰਕ ਕਲੱਬ, ਜੋ ਕਿ ਗਿੱਧਾ ਅਤੇ ਭੰਗੜਾ ਸਿਖਲਾਈ ਕੈਂਪ ਕਈ ਦਿਨਾਂ ਤੋਂ ਸ਼ੁਰੂ ਆ, ਅਤੇ ਸਾਰਿਆਂ ਨੂੰ ਅਪੀਲ ਕਰਦਾ ਕੈਂਪ ਦੇ ਵਿੱਚ ਪਹੁੰਚੋ। ਛੋਟੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਗਿੱਧਾ, ਭੰਗੜਾ, ਝੂਮਰ, ਲੁੱਡੀ, ਸਾਰੇ ਪੰਜਾਬੀ ਨਾਚ ਸਿਖਾਏ ਜਾਣਗੇ। ਸਾਰਿਆਂ ਨੂੰ ਇਹੀ ਬੇਨਤੀ ਆ ਜੀ, ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੋ।
ਕਿਵੇਂ ਦੇਖਦੇ ਹੋ ਬੱਚਿਆਂ ਦਾ ਉਤਸ਼ਾਹ ਜਿਹੜਾ, ਕਿੰਨੇ ਕੁ ਬੱਚੇ ਜਿਹੜੇ ਆਉਂਦੇ?
ਬੱਚਿਆਂ ਦਾ ਬਹੁਤ ਉਤਸ਼ਾਹ ਜੀ। ਪਹਿਲਾਂ ਸਾਡੇ ਕੋਲ ਪਿਛਲੇ ਸਾਲ ਤਾਂ ਇੱਕ ਸੌ ਸੱਤਰ ਸੀ, ਐਤਕੀ ਦੋ ਸੌ ਬੱਚਾ ਹੋ ਗਿਆ ਜੀ।
ਹੂੰ
ਬਹੁਤ ਬੱਚਿਆਂ 'ਚ ਉਤਸ਼ਾਹ ਵਾ। ਸਾਡੇ ਤੋਂ ਪਹਿਲਾਂ ਹੀ ਪਹੁੰਚ ਜਾਂਦਾ ਕੈਂਪ 'ਚ। ਸਾਢੇ ਪੰਜ ਵਜੇ ਦਾ ਟਾਈਮ, ਪੰਜ ਵਜੇ ਕੋਈ ਸਵਾ ਪੰਜ ਸਾ। ਇੰਨਾ ਬੱਚਿਆਂ 'ਚ ਪਿਆਰ ਆ, ਹੌਸਲਾ, ਇੰਨਾ ਉਤਸ਼ਾਹ ਵਾ। ਸਾਰਿਆਂ ਨੂੰ ਇਹੀ ਬੇਨਤੀ ਹੈ, ਇੱਦਾਂ ਹੀ ਸਾਰੇ ਹੁੰਮ ਹੁਮਾ ਕੇ ਪਹੁੰਚੋ, ਸਿਹਤ ਨੂੰ ਐਨ ਤੰਦਰੁਸਤੀ ਰੱਖੋ ਅਤੇ ਆਪਣੇ ਸੱਭਿਆਚਾਰ।
ਮੋਟਿਵ ਕੀ ਹੈ ਜੀ ਆਪਣਾ ਸਿਖਲਾਉਣ ਦਾ, ਕੀ ਮੋਟਿਵ ਕੀ ਹੈ, ਕੀ ਚਾਹੁੰਦੇ ਹੋ?
ਮੋਟਿਵ ਇਹ ਆ ਵੀ ਬੱਚੇ ਸਾਡੇ ਸਾਰੇ ਨਸ਼ਿਆਂ ਤੋਂ ਬਚੇ ਰਹਿਣ, ਆਪਣੇ ਕਲਚਰ ਨਾਲ ਜੁੜੇ ਰਹਿਣ, ਆਪਣੇ ਕਲਚਰ ਨੂੰ ਸਾਂਭਣ, ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹਿਣ ਹਮੇਸ਼ਾ ਸਾਰੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਜੀਤ ਕੌਰ ਲੁਧਿਆਣਾ ਤੋਂ।
ਹਾਂਜੀ।
ਅਸੀਂ ਲੁਧਿਆਣਾ ਦੇ ਵਿੱਚ ਮੈਰੀਲੈਂਡ ਮੈਰਿਜ ਪੈਲੇਸ ਵਿਖੇ ਛੱਬੀ ਮਈ ਤੋਂ ਸਵੇਰੇ ਸਾਢੇ ਪੰਜ ਤੋਂ ਸੱਤ ਵਜੇ ਤੱਕ ਗਿੱਧਾ ਭੰਗੜਾ ਸਿਖਲਾਈ ਕੈਂਪ ਲਗਾ ਰਹੇ ਹਾਂ, ਜਿਸ ਦੀ ਸਮਾਪਤੀ ਅਸੀਂ ਇੱਕ ਮਹੀਨੇ ਬਾਅਦ ਕਰਾਂਗੇ।
ਹੂੰ
ਇਸ ਸਮਾਪਤੀ 'ਤੇ ਅਸੀਂ ਜੋ ਲੋਕ ਨਾਚਾਂ ਦੇ ਨਾਲ ਬੱਚਿਆਂ ਨੂੰ ਜੋੜਦੇ ਹਾਂ, ਉਸ ਦੇ ਨਾਲ ਅਸੀਂ ਇਸ ਕੈਂਪ ਦੀ ਸਮਾਪਤੀ ਕਰਦੇ ਹਾਂ। ਸਾਡੇ ਕੈਂਪ ਦਾ ਮੇਨ ਮੋਟਿਵ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਬੱਚਿਆਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਨਾਲ, ਲੋਕ ਨਾਚਾਂ ਨਾਲ ਜੋੜੀਏ, ਅਤੇ ਸਾਨੂੰ ਖੁਸ਼ੀ ਹੁੰਦੀ ਹੈ ਇਹ ਦੱਸਦੇ ਹੋਏ ਕਿ ਇਸ ਸਾਡੇ ਜਿਹੜਾ ਅਸੀਂ ਇਹ ਕਦਮ ਚੁੱਕਿਆ ਹੈ, ਇਸ ਕਦਮ ਦੇ ਵਿੱਚ ਸਾਡੇ ਦੇ ਸਾਡੇ ਨਾਲ ਲੁਧਿਆਣਾ ਵਾਸੀ ਮਿਲ ਕੇ ਅੱਗੇ ਤੁਰ ਰਹੇ ਹਨ।
ਮੈਮ, ਜਿਵੇਂ ਅੱਜ ਕੱਲ੍ਹ ਔਨਲਾਈਨ ਕਲਾਸਾਂ ਹੁਣ ਸਰਕਾਰ ਨੇ ਬੰਦ ਕੀਤੀਆਂ, ਚੰਗਾ ਮਤਲਬ ਤੁਸੀਂ ਸੋਚ ਰਹੇ ਹੋ ਤੁਸੀਂ ਕਿ ਇਹ ਵਧੀਆ ਲ- ਅ, ਵਧੀਆ ਹੈ ਉਪਰਾਲਾ?
ਹਾਂਜੀ, ਜਿਹੜਾ ਸਰਕਾਰ ਵੱਲੋਂ ਔਨਲਾਈਨ ਕਲਾਸਾਂ 'ਤੇ ਸਕੂਲਾਂ ਦੇ ਵਿੱਚ ਸਮਰ ਕੈਂਪ ਬੰਦ ਕੀਤੇ ਗਏ ਹਨ, ਇਹ ਸਾਨੂੰ ਵਧੀਆ ਲੱਗਿਆ ਹੈ, ਕਿਉਂਕਿ ਜਿਹੜੇ ਅਸੀਂ ਬਾਹਰ ਕੈਂਪ ਲਗਾਉਂਦੇ ਹਾਂ ਉਹਦੇ ਵਿੱਚ ਇੱਕ ਤਾਂ ਬੱਚੇ ਸਵੇਰੇ ਉੱਠਣ ਦੀ ਆਦਤ ਪੈ ਜਾਂਦੀ ਹੈ ਉਹਨਾਂ ਨੂੰ, ਅਤੇ ਦੂਸਰਾ ਉਹ ਢੋਲ ਦੀ ਤਾਲ 'ਤੇ ਨੱਚਦੇ ਹਨ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਮੈਕਸੀਮਮ ਜਿਹੜੀਆਂ ਡਾਂਸ ਕਲਾਸਿਸ ਲੱਗਦੀਆਂ ਹਨ ਉਹ ਰਿਕੋਡਿੰਗ ਰਿਕੋਡਿੰਗ ਸੌਂਗਸ 'ਤੇ ਹੀ ਬੱਚਿਆਂ ਨੂੰ ਨਚਾਇਆ ਜਾਂਦਾ ਹੈ।
ਹੂੰ ਹੂੰ
ਉਹਨਾਂ ਨੂੰ ਆਪਣੇ ਕਲਚਰ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਅਤੇ ਅਸੀਂ ਇਹ ਸਮਰ ਕੈਂਪ ਦੇ ਵਿੱਚ ਲੋਕ ਨਾਚਾਂ ਨੂੰ ਸਾਜ਼ਾਂ ਦੇ ਨਾਲ ਹੀ ਨਿਵਾਜਦੇ ਹਾਂ, ਅਤੇ ਇਸ ਦੇ ਨਾਲ ਬੱਚਿਆਂ ਨੂੰ ਆਪਣੇ ਕਲਚਰ ਦਾ ਪਤਾ ਲੱਗਦਾ ਹੈ, ਉਹਨਾਂ ਨੂੰ ਮੁੱਢ ਤੋਂ ਕਿ ਅਸੀਂ ਕਿਵੇਂ ਸ਼ੁਰੂ ਕਰਨੇ ਹਨ ਆਪਣੇ ਲੋਕ ਨਾਚ, ਕਿਵੇਂ ਤਾਲ 'ਤੇ ਨੱਚਣਾ ਹੈ, ਕਿਵੇਂ ਢੋਲ ਦੀ ਤਾਲ ਨੂੰ, ਢੋਲ ਦੀ ਥਾਪ ਨੂੰ ਸਮਝਣਾ ਹੈ।
ਹੂੰ
ਇਸ ਦੇ ਨਾਲ ਬੱਚੇ ਇਹ ਸਾਰਾ ਕੁਝ ਸਿੱਖਦੇ ਹਨ।
ਕਿੰਨਾ ਕੁ ਉਤਸ਼ਾਹ ਲੱਗਦਾ ਤੁਹਾਨੂੰ ਜੀ ਇਸ?
ਬਹੁਤ ਉਤਸ਼ਾਹ ਹੈ ਜੀ ਬੱਚਿਆਂ ਦਾ। ਮੈਂ as a folk dance teacher, Punjabi folk dance teacher ਹਾਂ। ਮੈਂ ਸਾਰੇ ਨਾਚ ਨਚਾਉਂਦੀ ਹਾਂ ਬੱਚਿਆਂ ਨੂੰ। ਮੈਂ ਪਿਛਲੇ ਤੀਹ ਸਾਲਾਂ ਤੋਂ ਜੋਬ ਕਰ ਰਹੀ ਹਾਂ ਸਕੂਲ ਦੇ ਵਿੱਚ, ਪਰ ਇਸ ਕੈਂਪ ਦੇ ਵਿੱਚ ਬੱਚਿਆਂ ਦਾ ਉਤਸ਼ਾਹ ਦੇਖਣਯੋਗ ਹੈ, ਕਿਉਂਕਿ ਬੱਚਿਆਂ ਨੂੰ ਇੱਥੇ ਆ ਕੇ ਇੱਕ ਵੱਖਰਾ ਹੀ ਮਾਹੌਲ ਮਿਲਦਾ ਹੈ। ਉਹ ਮਾਹੌਲ ਸਿਰਫ ਅਤੇ ਸਿਰਫ ਢੋਲ ਦੇ ਨਾਲ ਨਿਵਾਜਿਆ ਜਾਂਦਾ ਹੈ। ਉਹ ਜਿਹੜਾ ਫਰਕ ਹੈ, ਉਹ ਢੋਲ ਦੇ ਨਾਲ ਆਉਂਦਾ ਹੈ। ਬੇਸ਼ੱਕ ਮੈਂ ਹਮੇਸ਼ਾ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਲਾਈਵ ਨਾਚ ਨਚਾਵਾਂ, ਪਰ ਇੱਥੇ ਆ ਕੇ ਰਿਕਾਰਡਿੰਗ ਦਾ ਕੋਈ ਮਕਸਦ ਹੀ ਨਹੀਂ ਹੁੰਦਾ ਕਿ ਅਸੀਂ ਰਿਕਾਰਡਿੰਗ 'ਤੇ ਕਰਾਉਣਾ ਹੈ। ਇਸ ਕੈਂਪ ਦੇ ਵਿੱਚ ਸਿਰਫ ਅਤੇ ਸਿਰਫ ਲੋਕ ਨਾਚਾਂ ਦੇ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਢੋਲ ਦੀ ਤਾਲ 'ਤੇ ਹੀ ਨਚਾਇਆ ਜਾਂਦਾ ਹੈ।
ਕਿੰਨੇ ਕਿੰਨੇ ਸਾਲ ਤੋਂ ਕਿੰਨੇ ਸਾਲ ਤੱਕ ਦੇ ਲੋਕ ਜਿਹੜੇ ਇੱਥੇ ਆਉਂਦੇ ਆ?
ਪੰਜ ਸਾਲ ਦੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਵੱਡਿਆਂ ਤੱਕ ਕੋਈ ਵੀ ਆਦਮੀ, ਔਰਤ ਇਸ ਕੈਂਪ ਦਾ ਹਿੱਸਾ ਬਣ ਸਕਦਾ ਹੈ।
ਹੂੰ।
ਇਸ ਕੈਂਪ ਦੇ ਵਿੱਚ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਆਦਮੀ, ਔਰਤਾਂ, ਬੱਚੇ, ਬੁੱਢੇ, ਜਵਾਨ ਸਾਰੇ ਆ ਕੇ ਨਾਚ ਸਿੱਖ ਸਕਦੇ ਹਨ।
ਠੀਕ।